ਵਾਹ ਉਹ ਤੇਰੇ ਭਗਵੰਤ ਸਿਆਂ, ਮੰਨ ਗਏ ਤੈਨੂੰ। ਐਡਾ ਮਾੜਾ ਸਾਬਤ ਹੋਏਗਾ, ਐਡੀ ਆਮ ਆਦਮੀ ਪਾਰਟੀ ਵਾਲੇ ਮਾੜੇ ਸਾਬਤ ਹੋਣਗੇ ਪੰਜਾਬ ਲਈ, ਪੰਜਾਬੀਆਂ ਲਈ। ਕਿਹਨੇ ਸੋਚਿਆ ਸੀ ਯਾਰ, ਕਿਹਨੇ ਸੋਚਿਆ ਸੀ? ਕਿਲਾ ਬਣਾਤਾ ਕਿਲਾ ਚਾਰ ਚੁਫੇਰੋਂ ਲੁਧਿਆਣੇ ਨੂੰ, ਕੱਲੀ ਕੱਲੀ ਗਲੀ ਸੀਲ ਕਰਾਤੀ, ਕੱਲੀ ਕੱਲੀ ਗਲੀ। ਸਾਰੇ ਬੰਦੇ ਤੁਸੀਂ ਚਾਰ ਚੁਫੇਰੋਂ ਤੜਕੇ ਤਿੰਨ ਵਜੇ ਦੀਆਂ ਰੇਡਾਂ ਪੂਰੇ ਪੰਜਾਬ 'ਚ, ਸਾਰੇ ਬੰਦੇ ਡਿਟੇਨ ਕਰ ਲਏ, ਘਰਾਂ ਨਜ਼ਰਬੰਦ ਕਰ ਲਏ, ਕੁਛ ਫੜ ਲਏ। ਰਾਜਸਥਾਨ ਤੋਂ ਦਾ ਦੋ ਹਜ਼ਾਰ ਬੰਦਾ ਘੇਰ ਲਿਆ, ਉਹ ਸੜਕ ਤੇ ਬੈਠੇ ਆ, ਉਹ ਵੜਨ ਨਹੀਂ ਦਿੱਤੇ। ਅਬੋਹਰੋਂ ਆਉਂਦੀਆਂ ਬੱਸਾਂ ਫੜ ਲਈਆਂ, ਫਰੀਦਕੋਟ ਵਾਲੇ ਫੜ ਲਏ, ਮੁਕਤਸਰ ਵਾਲੇ ਫੜ ਲਏ, ਮੋਗੇ ਵਾਲੇ, ਲੁਧਿਆਣੇ ਵਾਲੇ। ਕੱਲੇ ਕੱਲੇ ਬੰਦੇ ਦੇ ਉੱਤੇ, ਕੱਲੇ ਕੱਲੇ ਬੰਦੇ ਦੇ ਦਸ ਦਸ ਬੰਦੇ ਤੁਸੀਂ ਪੁਲਿਸ ਵਾਲੇ ਬਿਠਾ ਤੇ। ਹੱਦ ਹੋ ਗਈ। ਲਾ ਜ਼ੋਰ, ਕੋਈ ਗੱਲ ਨਹੀਂ, ਲਾ ਜਿੰਨਾ ਚਿਰ ਜ਼ੋਰ ਤੇਰਾ, ਜਿੰਨਾ ਜ਼ੋਰ ਅੱਡੀ ਚੋਟੀ ਦਾ ਲਾ ਦੇ। ਹੁਣ ਕਸਰ ਰਹਿ ਨਾ ਜਾਵੇ ਕੋਈ, ਰੀਝ ਤੇਰੇ ਮਨ 'ਚ ਰਹਿ ਨਾ ਜਾਵੇ ਵੀ ਮੈਥੋਂ ਆਹ ਮਾੜੀ ਮੈਂ ਪੰਜਾਬ ਨਾਲ ਕਰ ਨਹੀਂ ਸਕਿਆ ਤੇ ਮੈਂ ਮੁੱਖ ਮੰਤਰੀ ਹੁੰਦੇ ਹੁਣ ਮੈਂ ਕਰਦਾ। ਕਰਦੇ, ਲਾ ਦੇ ਜ਼ੋਰ, ਛੱਡੀ ਨਾ ਹੁਣ ਕਸਰ ਕੋਈ ਬਾਕੀ ਰਹਿ ਨਾ ਜਾਵੇ। ਪਰ ਉਹ ਆਦਤ ਤੇ ਖੁਦਾ ਦਾ ਵੈਰ ਆ। ਆ ਦੇਖ ਲਾ, ਜਿਹੜੇ ਕਹਿੰਦੇ ਪੱਚੀ ਸਾਲ ਰਾਜ ਕਰਾਂਗੇ, ਲੋਕਾਂ ਨੇ ਹਸਰ ਕੀ ਕਰਤਾ, ਪ੍ਰਮਾਤਮਾ ਹੀ ਕਰ ਦਿੰਦਾ। ਐਡਾ ਵੱਡਾ ਧਰੋਹ ਉਹ ਪਾਣੀਆਂ ਜ਼ਹਿਰਾਂ ਪਾ ਕੇ ਸਾਨੂੰ ਮਾਰਤਾ ਤੇ ਅਸੀਂ ਜ਼ਹਿਰਾਂ ਰੋਕਣ ਦੀ ਗੱਲ ਕਰਦੇ ਹਾਂ। ਜ਼ਹਿਰਾਂ ਵਾਲਿਆਂ ਨੂੰ ਤੁਸੀਂ ਪ੍ਰੋਟੈਕਸ਼ਨ ਦੇ ਰਹੇ ਹੋ, ਪ੍ਰੋਟੈਕਟ ਕਰ ਰਹੇ ਹੋ, ਸਟੇਜਾਂ ਲਵਾ ਕੇ ਉਹਨਾਂ ਦੀਆਂ ਆਲੇ ਦੁਆਲੇ ਪੁਲਿਸ ਦਾ ਪਹਿਰਾ ਲਵਾਤਾ, ਤੇ ਸਾਡੇ ਬੰਦਿਆਂ ਨੂੰ ਤੁਸੀਂ ਥਾਂ ਥਾਂ ਦੇ ਉੱਤੇ ਘੇਰ ਕੇ ਆ ਡਾਂਗਾਂ ਹੀ ਮਾਰੀਆਂ। ਮੇਰੇ ਵਰਗੇ ਨਾਲ ਦੇ ਮੁੰਡੇ ਕੁਝ ਫੜੇ ਗਏ, ਮੂਹਰੇ ਪਹੁੰਚੇ ਰਾਜ ਵਰਗੇ, ਖਾਲਸੇ ਵਰਗੇ, ਡਾਂਗਾਂ ਮਾਰ ਕੇ ਪੁਲਿਸ ਲਗਈ ਆ। ਕੋਈ ਗੱਲ ਨਹੀਂ, ਮੈਂ ਪੰਜਾਬ ਦੇ ਲੋਕਾਂ ਤੁਹਾਨੂੰ ਫੇਰ ਕਹਿਣਾ, ਘਬਰਾਉਣ ਦੀ ਲੋੜ ਨਹੀਂ। ਤੁਸੀਂ ਜਿੱਥੇ ਕਿਤੇ ਵੀ ਤੁਹਾਨੂੰ ਇਹ ਘੇਰਦੇ ਆ, ਉੱਥੇ ਆਪਣਾ ਨਾਲ ਨਾਲ ਬਹਿ ਕੇ ਤੇ ਸੜਕਾਂ ਦੇ ਜਾਮ ਕਰ ਦਿਓ। ਨਿਕਲਣਾ ਜ਼ਰੂਰ ਆ ਹਰ ਅੱਜ ਅੱਜ ਹਰ ਪੰਜਾਬੀ ਨੇ ਘਰੋਂ ਨਿਕਲਣਾ, ਜੇ ਤੁਸੀਂ ਜ਼ਹਿਰਾਂ ਬੰਦ ਕਰਾਉਣੀਆਂ ਤਾਂ। ਨਹੀਂ ਹੋਣੀਆਂ ਨਹੀਂ ਬਾਈ, ਇਹ ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਨਿਕਲੇ ਹੋਏ ਆ, ਤੁਰੇ ਆ, ਨੇੜੇ ਹੀ ਆ। ਫੜ ਲੈਣ ਦੇ ਫੜਦੇ ਆ, ਪਰਚਾ ਦੇਣ, ਜੋ ਮਰਜ਼ੀ ਕਰਦੇ ਆ, ਪਰ ਜਾਵਾਂਗੇ ਯਾਰ, ਆਵਾਂਗੇ, ਹਰ ਹਾਲ ਚ ਆਵਾਂਗੇ। ਇਹ ਹੁਣ ਬਰਦਾਸ਼ਤ ਨਹੀਂ ਯਾਰ। ਅਸੀਂ ਮਾਵਾਂ ਦੀਆਂ ਗੋਦੀਆਂ 'ਚ ਬੱਚੇ ਮਰਦੇ ਦੇਖ ਰਹੇ ਹਾਂ, ਅਸੀਂ ਕੁੱਖਾਂ 'ਚ ਆਪਣੀਆਂ ਨਸਲਾਂ ਕਤਲ ਹੁੰਦੀਆਂ ਦੇਖ ਰਹੇ ਹਾਂ ਜ਼ਹਿਰਾਂ ਕਰਕੇ ਯਾਰ। ਅਸੀਂ ਕਿਵੇਂ ਇਸ ਬਰਦਾਸ਼ਤ ਕਰ ਲਾਂਗੇ? ਸਾਥੋਂ ਨਹੀਂ ਬਰਦਾਸ਼ਤ ਹੁੰਦੀ, ਸਾਡੀ ਨਹੀਂ ਇੰਨੀ ਜ਼ਮੀਰ ਮਰੀ। ਕੋਈ ਗੱਲ ਨਹੀਂ, ਇਹ ਤੂੰ ਲਾ ਰੀਝਾਂ ਕਰ ਪੂਰੀਆਂ ਜੋ ਕਰਦਾ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਬਾਰ-ਬਾਰ ਮੌਕਾ ਨਹੀਂ ਆਉਣਾ। ਇਹ ਜ਼ਹਿਰਾਂ ਤੁਹਾਡੇ ਪਾਣੀ 'ਚ ਆ ਗਈਆਂ, ਤੁਹਾਡੇ ਯੂਰੇਨੀਅਮ ਆ ਗਿਆ ਪਾਣੀ 'ਚ, ਓਏ ਘਰਾਂ ਤੱਕ ਤੁਹਾਡੇ ਮੌਤ ਆ ਗਈ ਇਹ ਪਾਣੀਆਂ ਰਾਹੀਂ। ਅੱਜ ਵੀ ਨਾ ਉੱਠੇ ਤਾਂ ਭੁੱਲ ਜਾਓ ਕਦੇ ਵੀ, ਤਮਾਸ਼ਬੀਨ ਨਾ ਬਣੋ, ਉੱਠੋ। ਸਲਾਮ ਉਹਨਾਂ ਯੋਧਿਆਂ ਨੂੰ, ਸਲੂਟ ਆ ਜਿਹੜੇ ਸੜਕਾਂ ਨਿਕਲ ਕੇ ਗ੍ਰਿਫਤਾਰੀਆਂ ਵੀ ਦਿੱਤੀਆਂ ਨੇ ਤੇ ਘਿਰੇ ਹੋਏ ਆ। ਕੋਈ ਗੱਲ ਨਹੀਂ, ਘੇਰ ਲਾ ਜਿੰਨਾ ਤੇਰਾ ਜ਼ੋਰ ਤੰਤਰ ਲਾ ਦੇ ਤੂੰ, ਅੱਡੀ ਚੋਟੀ ਦਾ ਜ਼ੋਰ ਕਹਿ ਦੇ ਪੁਲਿਸ ਨੂੰ ਖੁੱਲੀਆਂ ਛੋਟਾਂ ਦੇ ਨਾ ਵੀ ਗੋਲੀਆਂ ਮਾਰ ਦਿਓ। ਨਿਮੇੜ ਲਾ, ਕੋਈ ਰੀਝ ਤੇਰੇ ਮਨ 'ਚ ਰਹਿ ਨਾ ਜਾਵੇ। ਆਮ ਆਦਮੀ ਪਾਰਟੀ ਵਾਲੋ, ਕੇਜਰੀਵਾਲ, ਤੇਰੇ ਹੀ ਮਨ 'ਚ ਕੋਈ ਰੀਝ ਨਾ ਰਹਿ ਜਾਵੇ ਵੀ ਮੈਂ ਪੰਜਾਬ ਦੇ ਵਿੱਚ ਰਾਜ ਕਰਨ ਗਿਆ ਸੀ ਤੇ ਮੈਂ ਪੰਜਾਬੀਆਂ ਨਾਲ ਕੋਈ ਮਾੜਾ ਕਰਮ ਕੀਤਾ ਨਹੀਂ, ਰਹਿ ਗਿਆ ਕੋਈ। ਲਾ ਦੇ ਪੂਰਾ ਜ਼ੋਰ, ਕਸਰਾਂ ਕੱਢ ਦੇ, ਹੁਣ ਛੱਡੀ ਨਾ ਕੋਈ ਕੱਖ।
ਸੋ ਆ ਜਾਓ ਮੇਰਾ ਵੀਰ, ਜਿੱਥੇ ਕਿਤੇ ਤੁਹਾਨੂੰ ਘੇਰਦੇ ਆ, ਕਰਦੇ ਆ, ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਤੁਹਾਨੂੰ ਪਹਿਲਾਂ ਕੋਸ਼ਿਸ਼ ਕਰੋ ਨਿਕਲ ਕੇ ਕਿਸੇ ਵੀ ਤਰੀਕੇ ਨਾਲ ਲੁਧਿਆਣੇ ਦੇ ਨੇੜੇ ਪਹੁੰਚੋ। ਲੁਧਿਆਣਾ ਸਾਰਾ ਸੀਲ ਕੀਤਾ ਹੋਇਆ, ਕੋਈ ਉੱਥੇ ਪਹੁੰਚੋ, ਜਿੱਥੇ ਘੇਰਦੇ ਉੱਥੇ ਬੈਠੋ। ਫੇਰ ਵੀ ਜਿੱਥੇ ਕਿਤੇ ਹੋਰ ਜ਼ਿਲ੍ਹੇ 'ਚ ਘੇਰਦੇ ਆ, ਇਕੱਠੇ ਹੋ ਕੇ ਹੁਣ ਇਕੱਠੇ ਹੋ ਜਾਓ, ਓਕੇ ਆ ਕੇ ਦਬਾ ਦਿਓ ਪਿੰਡਾਂ 'ਚ, ਉੱਥੇ ਪਹੁੰਚੋ।